ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚਾ ਸਕਦੀ ਆ ਆਹ ਛੋਟੀ ਜਿਹੀ ਮਸ਼ੀਨ। ਆਪਾਂ ਜਦੋਂ ਘਰਾਂ 'ਚ ਤੇਲ ਵਰਤਦੇ ਆ, ਰਲਾਵਟ ਵਾਲਾ ਹੁੰਦਾ ਹੀ ਹੁੰਦਾ ਹੈਗਾ। ਆਪਣੇ ਘਰਾਂ 'ਚ ਤੁਸੀਂ ਸ਼ੁੱਧ ਕੱਢ ਸਕਦੇ ਹੋ ਠੰਡਾ ਤੇਲ। ਦੇਖੋ ਸਰੋਂ ਦੇ ਤੇਲ ਦੀ ਕਿਵੇਂ ਧਾਰ ਪੈਂਦੀ ਹੈਗੀ। ਆਹ ਇਧਰ ਨਿਕਲੀ ਜਾਂਦੀ ਆ ਖਲ।
800 ਵਾਟ ਦੀ ਹੈ, ਲਗਾਤਾਰ 12 ਘੰਟੇ ਚੱਲ ਸਕਦੀ ਹੈ, ਸਾਰੀ ਰਾਤ ਚੱਲਦੀ ਰਹੂ।
ਅੱਛਾ ਜੀ, ਤੇਲ ਕਾਹਦਾ ਕਾਹਦਾ ਕੱਢ ਸਕਦੇ ਹੈਗੇ?
ਕਦੇ ਤੁਸੀਂ ਸਰੋਂ ਦਾ, ਤਿਲ ਦਾ, ਮੂੰਗਫਲੀ ਦਾ, ਅਖਰੋਟ ਦਾ, ਬਦਾਮ ਦਾ, ਨਾਰੀਅਲ, ਖੋਪੇ ਦਾ ਵੀ ਤੇਲ ਨਿਕਲ ਜੂ ਇਹਦੇ ਵਿੱਚੋਂ।
ਇਹ ਮਿਲੂ ਕਿੱਥੋਂ? ਪਿੰਡ ਗਿੱਲ, ਜ਼ਿਲ੍ਹਾ ਲੁਧਿਆਣਾ ਤੋਂ। ਆਨਲਾਈਨ ਭੇਜ ਦੋਗੇ ਜੀ?
ਆਨਲਾਈਨ ਭੇਜ ਦਾਂਗੇ। ਸੁੱਕੀ ਖਲ ਤੁਹਾਨੂੰ ਇਧਰੋਂ ਮਿਲਦੀ ਜਾਊਗੀ। ਆਹ ਦੇਖੋ, ਆਹ ਦੇਖੋ, ਜਮੇ ਸੁੱਕੀ ਖਲ ਹੈ ਤੇ ਤੇਲ ਨਿਕਲੂ ਜਮੇ ਠੰਡਾ। ਜਿਹੜੇ ਕਹਿੰਦੇ ਸੀ ਭਾਈ ਗਰਮ ਤੇਲ ਨਿਕਲੂ ਤੇਲ, ਉਹਦਾ ਕੋਈ ਫਾਇਦਾ ਨਹੀਂ। ਠੰਡਾ ਤੇਲ ਜਿਹੜਾ ਹੈਗਾ ਤੁਹਾਨੂੰ ਵਧੀਆ ਮਿਲੂ। ਸ਼ੁੱਧ ਤੇਲ ਘਰ ਦੇ ਪਰਿਵਾਰ ਨੂੰ ਸਾਫ਼ ਸੁਥਰਾ ਰੱਖੂ।
ਗਾਰੰਟੀ ਕੀ ਹੈ ਇਹਦੀ?
ਸਾਲ ਦੀ ਗਾਰੰਟੀ ਹੈ, ਸਟੀਲ ਦੀ ਬਾਡੀ ਦੀ ਇਹਦੀ ਮਿਲੀ ਹੋਈ ਹੈ।
ਆਨਲਾਈਨ ਭੇਜ ਦੋਗੇ ਜੀ?
ਆਨਲਾਈਨ ਤੁਸੀਂ ਘਰੇ ਬੈਠ ਕੇ ਵੀ ਮੰਗਾ ਸਕਦੇ ਹੋ, ਨਹੀਂ ਤਾਂ ਲੁਧਿਆਣੇ ਗਿੱਲ ਪਿੰਡ ਦੇ ਵਿੱਚ ਆ ਕੇ ਵੀ ਲੈ ਸਕਦੇ ਹੋ।
ਤੇ ਅਜਿਹੀਆਂ ਹੋਰ ਵੀਡੀਓ ਵੇਖਣ ਲਈ ਪੇਜ ਫੋਲੋ ਜ਼ਰੂਰ ਕਰ ਲਿਓ ਜੀ। ਆਹ ਪਈਆਂ ਨੇ ਇਧਰ ਆਟਾ ਚੱਕੀਆਂ ਤੇ ਇਧਰ ਖੇਤੀਬਾੜੀ ਦੇ ਸਾਰੇ ਸੰਦ ਤੁਹਾਨੂੰ ਪਿੰਡ ਗਿੱਲ, ਜ਼ਿਲ੍ਹਾ ਲੁਧਿਆਣਾ ਤੋਂ ਮਿਲਣਗੇ। ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।